ਪਹਿਲਾਂ ਮੈਂ ਗ੍ਰੰਥੀ ਸਿੰਘ ਦੀ ਸੇਵਾ ਕਰਦਾ ਸੀ ਗੁਰਦੁਆਰਾ ਸਾਹਿਬ ਵਿੱਚ, ਤੇ ਉਸ ਤੋਂ ਬਾਅਦ 'ਚ ਆਪਾਂ ਸੋਚਿਆ ਵੀ ਆਪਦਾ ਕੰਮ ਸ਼ੁਰੂ ਕਰੀਏ, ਫਿਰ ਕੁਲਚੇ ਬਰਗਰ ਦਾ ਫਿਰ ਕੰਮ ਸ਼ੁਰੂ ਕਰਿਆ ਜੀ ਆਪਦਾ।
ਜੀ। ਜਿਵੇਂ ਬਾਈ ਜੀ ਤੁਸੀਂ ਕਿਹਾ ਗ੍ਰੰਥੀ ਸਿੰਘ ਦਾ, ਗ੍ਰੰਥੀ ਸਿੰਘ ਦਾ ਕੰਮ ਕਿਉਂ ਛੱਡਿਆ ਗਿਆ?
ਤਨਖਾਹ ਘੱਟ ਮਿਲਦੀ ਸੀ, ਬਾਕੀ ਗੁਰਦੁਆਰਾ ਸਾਹਿਬ ਦੇ ਵਿੱਚ ਗੁਜ਼ਾਰਾ ਬਹੁਤਾ ਮੁਸ਼ਕਲ ਨਾਲ ਹੁੰਦਾ ਸੀਗਾ ਜੀ।
ਗੁਜ਼ਾਰਾ ਨਹੀਂ ਸੀ ਹੁੰਦਾ। ਭੈਣ ਅੱਜ ਤੁਸੀਂ ਦੇਖ ਸਕਦੇ ਹੋ ਸਿੱਖੀ ਸਰੂਪ ਦੇ ਵਿੱਚ ਨੇ, ਤੇ ਜੇ ਇਹਨਾਂ ਦੇ ਪਿਛੋਕੜ ਦੀ ਗੱਲ ਕਰੀਏ ਤਾਂ ਇਹ ਹਿੰਦੂ ਧਰਮ ਤੋਂ ਬਿਲੋਂਗ ਕਰਦੇ ਨੇ।
ਤੇ ਜਿਹੜੇ ਮੇਰੇ ਪਾਪਾ ਜੀ ਵਰਗੇ ਆ, ਡੈਡੀ ਵਰਗੇ, ਉਹ ਸਾਰੇ ਬਿਲਕੁਲ ਕੱਟੜ ਹਿੰਦੂ ਹੈ ਜੀ, ਜਨੇਊਧਾਰੀ। ਤੋ ਜਦ ਹਾਂਜੀ, ਫਿਰ ਜਦ ਆਪਾਂ ਇੱਥੇ ਦੇਹਰਾਦੂਨ ਮੈਂ ਪੜ੍ਹਦੀ ਸੀ ਜੀ, ਪੀਜੀ 'ਚ LOCKDOWN ਲੱਗਿਆ, ਆਪਾਂ ਉੱਥੇ ਬੰਦ ਰਹਿ ਗਏ ਮਤਲਬ ਪੀਜੀ ਵਿੱਚ।
ਅੱਛਾ,
ਤੇ ਦੇਖਿਆ ਮੈਂ ਜਦ ਦੇਖਿਆ ਕਿ ਉੱਥੇ ਲੰਗਰ ਲਾਉਂਦੇ ਸਿੱਖ ਲੋਕ, ਤਾਂ ਮੈਨੂੰ ਹੌਲੀ ਹੌਲੀ ਪਤਾ ਲੱਗਿਆ ਕਿ ਸਿੱਖ ਲੋਕ ਵੀ ਹੁੰਦੇ ਹੈ। ਫਿਰ ਮੈਨੂੰ ਹੌਲੀ ਹੌਲੀ ਗੁਰੂ ਨਾਨਕ ਦੇਵ ਜੀ ਬਾਰੇ ਪਤਾ ਲੱਗਿਆ। ਫਿਰ ਹੌਲੀ ਹੌਲੀ ਮੈਂ ਪ੍ਰਭਾਵਿਤ ਹੋ ਗਈ। ਫਿਰ 4-5 ਮਹੀਨੇ ਬਾਅਦ ਫਿਰ ਮੈਂ ਅੰਮ੍ਰਿਤ ਛਕਿਆ ਜੀ।
ਤੁਸੀਂ ਤੇ ਬਾਈ ਜੀ ਇੱਕ ਦੋ ਵਾਰੀ ਜ਼ਿੰਦਗੀ 'ਚ ਕਿਵੇਂ ਆਉਂਦੇ ਹੋ, ਕਦੋਂ ਆਉਂਦੇ ਹੋ?
ਧੁੰਦ ਹੁੰਦੀ ਸੀ ਜਿਹੜੀ, ਤਬਲੇ ਦੀ ਆਵਾਜ਼ ਜਾਂ ਕੀਰਤਨ ਬੋਲਦੇ, ਸ਼ਬਦ ਬੋਲਦੇ ਸੀ, ਸਮਝ ਨਹੀਂ ਆਉਂਦੀ ਸੀ ਜੀ, ਪਰ ਰੂਹ ਨੂੰ ਮਤਲਬ ਬਹੁਤ ਸਕੂਨ ਮਿਲਦਾ ਸੀ।
ਹਾਂਜੀ
ਤਾਂ ਮੈਂ ਹੌਲੀ ਹੌਲੀ ਇਹ ਸਿੰਘ ਸਾਹਿਬ ਜੀ ਆਏ ਸੀ ਜੀ ਉੱਥੇ, ਫਿਰ ਆਪਾਂ ਗੱਲਬਾਤ ਕਰੀ।
ਜੀ। ਤੇ ਉੱਥੋਂ ਫਿਰ ਕਹਿੰਦੇ ਆ ਨਾ ਵੀ ਰੱਬ ਨੇ ਬਣਾਈ ਜੋੜੀ ਤੇ ਰੱਬ ਨੇ ਬਣਾ ਕੇ ਭੇਜੀ ਆ।
ਹਾਂਜੀ ਹਾਂਜੀ।
ਜਦੋਂ ਆਪਾਂ ਨਵਾਂ ਕੰਮ ਸ਼ੁਰੂ ਕਰਿਆ ਸੀ, 2 ਦਿਨ ਹੋਏ ਸੀ ਲਾ ਰਹੇ ਨੂੰ, ਤੇ ਆਪਣੇ ਇੱਥੇ ਚੌਥੀ ਜਗ੍ਹਾ ਆ ਕੇ ਰੇਹੜੀ ਲਾਈ ਇੱਥੇ।
ਜੀ। ਅੱਛਾ।
ਉੱਧਰ ਪਹਿਲਾਂ ਲੱਗਣ ਤੇ ਰੋਕ ਰਹੇ ਸੀਗੇ। ਪਹਿਲਾਂ 4 ਨੰਬਰ ਚੁੰਗੀ ਤੇ ਸ਼ੁਰੂ ਕਰਿਆ, ਕੰਮ ਸ਼ੁਰੂ ਕਰ ਲਗਾ ਰਹੇ ਸੀ ਰੇਹੜੀ, ਉੱਥੇ ਵੀ ਨਹੀਂ ਲੱਗਣ ਦਿੱਤੀ। ਤੇ ਮੋੜਾ ਬੰਨੀ ਉੱਧਰ ਲਾ ਰਹੇ ਸੀ, ਉੱਥੇ ਵੀ ਨਹੀਂ ਲੱਗਣ ਦਿੱਤੀ। ਕੋਈ ਵੀ ਕੰਮ ਸ਼ੁਰੂ ਕਰਦੇ, ਆਪਣਾ ਪੰਜਾਬੀ ਭਾਈ ਸ਼ੁਰੂ ਕਰਦਾ, ਉਹਨੂੰ ਸਪੋਰਟ ਕਰਨੀ ਚਾਹੀਦੀ ਹੈ ਵੱਧ ਤੋਂ ਵੱਧ ਹੀ। ਆਪਾਂ ਪ੍ਰਵਾਸੀ ਭਾਈਆਂ ਨੂੰ ਵੀ ਸਪੋਰਟ ਕਰਦੇ ਹਾਂ, ਆਪਾਂ ਕਿਸੇ ਨੂੰ ਗਲਤ ਤਾਂ ਕਹਿੰਦੇ ਨਹੀਂ ਗੇ।
ਜੀ ਬਿਲਕੁਲ।
ਫਿਰ ਆਪਣੇ ਪੰਜਾਬੀ ਭਾਈਆਂ ਦਾ ਵੀ ਧਿਆਨ ਰੱਖਣਾ ਚਾਹੀਦਾ ਨਾ ਵੀ ਆਪਣੇ ਵੀਰ ਨੇ ਕੰਮ ਸ਼ੁਰੂ ਕਰਿਆ, ਆਪਾਂ ਵੱਧ ਤੋਂ ਵੱਧ ਸਪੋਰਟ ਕਰੀਏ।
ਸਤਿ ਸ਼੍ਰੀ ਅਕਾਲ ਦੋਸਤੋ, On Air ਦੇਖ ਰਹੇ ਹੋ ਤੁਸੀਂ, ਮੈਂ ਮਹਿਕਦੀਪ ਸਿੰਘ। ਕਹਿੰਦੇ ਨੇ ਨਾ, ਕਹਿੰਦੇ ਰਸਤੇ ਚੱਲਦੇ ਚੱਲਦੇ ਕਈ ਵਾਰ ਕੁਝ ਅਜਿਹੀਆਂ ਕਹਾਣੀਆਂ, ਕੁਝ ਅਜਿਹੇ ਦ੍ਰਿਸ਼ ਦੇਖਣ ਨੂੰ ਮਿਲ ਜਾਂਦੇ ਨੇ ਜੋ ਅਸੀਂ ਕਦੇ ਸੋਚਦੇ ਵੀ ਨਹੀਂ, ਤੇ ਅਜਿਹੀ ਕਹਾਣੀ ਇੱਕ ਅੱਜ ਰਸਤੇ 'ਚ ਦੇਖਣ ਨੂੰ ਮਿਲੀ ਆ। ਤੁਹਾਨੂੰ ਵੀ ਜਾਣੂ ਕਰਾਉਂਦੇ ਆ ਉਹਦੇ ਨਾਲ, ਕਿਉਂਕਿ ਮੇਰੇ ਹਿਸਾਬ ਨਾਲ ਉਹ ਬਹੁਤ ਅਣਮੁੱਲੀ ਤੇ ਵੱਖਰੀ ਆ। ਤੇ ਬਾਈ ਹਰਜਿੰਦਰ ਉਹਨਾਂ ਕੋਲ ਪਹੁੰਚੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਠੀਕ ਹੋ ਭਾਜੀ?
ਹਾਂਜੀ ਵੀਰ ਜੀ, ਚੜ੍ਹਦੀ ਕਲਾ।
ਸਭ ਤੋਂ ਪਹਿਲਾਂ ਤਾਂ ਆਪਣੇ ਬਾਰੇ ਕੁਝ ਦੱਸ ਦਿਓ।
ਮੇਰਾ ਨਾਮ ਹਰਜਿੰਦਰ ਸਿੰਘ ਤੇ ਮੈਂ ਇੱਥੇ ਸਰਕਪੜਾ ਪਿੰਡ ਤੋਂ ਬਿਲੋਂਗ ਕਰਦਾ ਜੀ।
ਜੀ। ਹੂੰ।
ਪਹਿਲਾਂ ਮੈਂ ਗ੍ਰੰਥੀ ਸਿੰਘ ਦੀ ਸੇਵਾ ਕਰਦਾ ਸੀ ਗੁਰਦੁਆਰਾ ਸਾਹਿਬ ਵਿੱਚ, ਤੇ ਉਸ ਤੋਂ ਬਾਅਦ ਚ ਆਪਾਂ ਸੋਚਿਆ ਵੀ ਆਪਦਾ ਕੰਮ ਸ਼ੁਰੂ ਕਰੀਏ, ਫਿਰ ਕੁਲਚੇ ਬਰਗਰ ਦੇ ਫਿਰ ਕੰਮ ਸ਼ੁਰੂ ਕਰਿਆ ਜੀ ਆਪਦਾ।
ਜੀ। ਹੂੰ। ਜਿਵੇਂ ਬਾਈ ਜੀ ਤੁਸੀਂ ਕਿਹਾ ਗ੍ਰੰਥੀ ਸਿੰਘ ਦਾ, ਗ੍ਰੰਥੀ ਸਿੰਘ ਦਾ ਕੰਮ ਕਿਉਂ ਛੱਡਿਆ ਗਿਆ?
ਤਨਖਾਹ ਘੱਟ ਮਿਲਦੀ ਸੀ, ਬਾਕੀ ਗੁਰਦੁਆਰਾ ਸਾਹਿਬ ਦੇ ਵਿੱਚ ਗੁਜ਼ਾਰਾ ਬਹੁਤਾ ਮੁਸ਼ਕਲ ਨਾਲ ਹੁੰਦਾ ਸੀਗਾ ਜੀ।
ਗੁਜ਼ਾਰਾ ਨਹੀਂ ਸੀ ਹੁੰਦਾ। ਬਾਈ ਜੀ, ਗ੍ਰੰਥੀ ਸਿੰਘ ਤੋਂ ਜਿਵੇਂ ਹੁਣ ਤੁਸੀਂ ਇੱਧਰ ਦਾ ਹਨਾ ਰੁੱਖ ਕਰਿਆ, ਇੱਧਰ ਦਾ ਫਿਰ ਕਿਵੇਂ ਸੋਚਿਆ ਵੀ ਹਾਂ ਮੈਂ ਇੱਥੇ ਕੰਮ ਕਰਨਾਗਾ, ਆਪਣਾ ਕੋਈ ਕੰਮ ਤੋਰਨਾਗਾ?
ਅਸੀਂ ਆਪ ਦਾ ਕੰਮ ਬਾਰੇ ਸੋਚਿਆ ਵੀ ਆਪ ਦਾ ਕੰਮ ਕਿਰਤ ਕਰੀ ਸਭ ਤੋਂ ਚੰਗੀ ਜੀ, ਤੇ ਨਾਲੇ ਚਾਰ ਪੈਸੇ ਬਚਦੇ ਵੀ ਜੀ।
ਹੂੰ। ਹਾਂਜੀ।
ਵੀ ਆਪਾਂ ਨੂੰ ਕੋਈ ਕਹਿਣ ਵਾਲਾ ਨਹੀਂ ਹੈਗਾ ਵੀ ਤੂੰ ਇੰਨੇ ਵਜੇ ਆਇਆ ਨਹੀਂ, ਕੋਈ ਉਹ ਨਹੀਂ ਕਰਿਆ। ਆਪਾਂ ਨੂੰ ਕਿਸੇ ਨੇ ਕਹਿਣਾ ਤਾਂ ਹੈ ਨਹੀਂ ਹੈਗੇ ਵੀ ਤੂੰ ਆਇਆ ਨਹੀਂ ਭਾਈ ਹਜੇ ਤੱਕ।
ਹੂੰ।
ਤਾਂ ਆਪਦਾ ਕੰਮ 9 ਵਜੇ ਤੋਂ ਅਸੀਂ ਆ ਕੇ ਸ਼ੁਰੂ ਕਰ ਲੈਂਦੇ ਮਹਾਰਾਜ ਨਾਂ ਲੈ ਕੇ, ਤੇ ਉਹੀ 9 ਵਜੇ ਨੂੰ ਸਮਾਪਤੀ ਕਰਦੇ ਹਾਂ ਸ਼ਾਮ ਨੂੰ।
ਬਾਈ ਆਪਾਂ ਗੱਲ ਕਰੀਏ ਜਿਵੇਂ ਕਿ ਆਪਦਾ ਕੰਮ, ਸਾਡੇ ਪੰਜਾਬੀਆਂ ਦਾ ਜ਼ਿਆਦਾ ਕੀ ਹੁੰਦਾ ਨਾ, ਇੱਕ ਈਗੋ ਪ੍ਰੋਬਲਮ ਹੁੰਦੀ ਹੈ ਕਿ ਹਾਂ ਕੰਮ ਕਰਨਾ ਤਾਂ ਚਾਹੀਦਾ ਕਰਨਾ, ਨਹੀਂ ਕਰਨਾ ਨਹੀਂ ਹੈਗਾ। ਜਿਵੇਂ ਵੈਸੇ ਕੰਮ ਕੋਈ ਵੱਡਾ ਛੋਟਾ ਨਹੀਂ ਹੁੰਦਾ, ਕੰਮ ਕੰਮ ਹੁੰਦਾ ਹੈਗਾ। ਜਿਵੇਂ ਅੱਜ ਤੁਸੀਂ ਰੋਡ ਤੇ ਰੇਹੜੀ ਲਗਾ ਰਹੇ ਹੋ ਹਨਾ, ਆਪਣਾ ਆਪ ਕਮਾ ਰਹੇ ਹੋ, ਵਧੀਆ ਅੱਜ ਜ਼ਿੰਦਗੀ ਬਤੀਤ ਕਰ ਰਹੇ ਹੋ, ਤੇ ਲੋਕ ਕੀ ਮੰਨਦੇ ਵੀ ਲੋਕ ਇਸ ਚੀਜ਼ ਤੋਂ ਕਿਉਂ ਭੱਜਦੇ ਨੇ ਜ਼ਿਆਦਾਤਰ ਪੰਜਾਬੀ? ਤਾਂ ਜੋ ਜਿਹੜੇ ਆਪਾਂ ਕਹਿ ਦਿੰਦੇ ਆ ਨਾ ਵੀ ਹਾਂ ਪ੍ਰਵਾਸੀ ਆ ਕੇ ਸਾਡੇ ਤੇ ਰਾਜ ਕਰ ਰਹੇ ਨੇ, ਉਹ ਸਾਡੇ ਤੇ ਕੰਮ ਕਰ ਰਹੇ ਨੇ, ਉਹ ਚੀਜ਼ ਕਿਵੇਂ ਦੇਖਦੇ ਹੋ ਫਿਰ?
ਕੁਝ ਆਪਣੇ ਲੋਕ ਜੇ ਆਪਾਂ ਆਹ ਕੰਮ ਕਰਦੇ ਨੇ, ਛੋਟਾ ਮੰਨਦੇ ਨੇ ਇਹ ਕੰਮਾਂ ਨੂੰ, ਵੀ ਇਹ ਛੋਟਾ ਕੰਮ ਸੜਕ ਤੇ ਖੜ ਕੇ ਕੰਮ ਕਰਦੇ ਨੇ।
ਹੂੰ।
ਇਹ ਸੋਚ ਵੀ ਹੈਗੀ ਕੁਛ ਕੁ ਲੋਕਾਂ ਆਪਣੇ ਪੰਜਾਬੀ ਲੋਕਾਂ ਦੀ।
ਜੀ।
ਤੇ ਅੱਜ ਆਪਾਂ ਕੰਮ ਮਤਲਬ ਪੰਜਾਬੀ ਲੋਕ ਆਪਣਾ ਇਹ ਕੰਮ ਸ਼ੁਰੂ ਕਰਦੇ ਨੇ, ਆਪਣੇ ਪੰਜਾਬੀ ਲੋਕ ਸਪੋਰਟ ਵੀ ਨਹੀਂ ਕਰਦੇ ਨਾਲ ਇਹਨੂੰ, ਪ੍ਰਵਾਸੀ ਭਾਈਆਂ ਨੂੰ ਸਪੋਰਟ ਵੱਧ ਕਰਦੇ ਨੇ, ਇਹ ਗੱਲ ਵੀ ਹੈ।
ਹਾਂਜੀ। ਜੀ। ਹੁਣ ਆਪਾਂ ਭੈਣ ਨਾਲ ਵੀ ਥੋੜੀ ਜਿਹੀ ਗੱਲ ਕਰਦੇ ਹਾਂ। ਭੈਣੇ, ਸਭ ਤੋਂ ਪਹਿਲਾਂ ਤਾਂ ਆਪਣੇ ਆਪ ਨੂੰ ਰੂਬਰੂ ਕਰਾ ਦਿਓ ਸਾਡੇ ਦਰਸ਼ਕਾਂ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ
ਮੇਰਾ ਨਾਮ ਪਹਿਲਾਂ ਲਲਿਤਾ ਸੀ ਜੀ, ਹੁਣ ਮੇਰਾ ਨਾਮ ਲਵਨੀਤ ਕੌਰ ਹੈ।
ਜੀ। ਹਾਂ, ਸਭ ਤੋਂ ਵੱਡੀ ਗੱਲ ਜਿਹੜੀ ਮੈਂ ਆਪਣੇ ਦਰਸ਼ਕਾਂ ਨੂੰ ਵੀ ਕਹਾਂ ਕਿ ਸਭ ਤੋਂ ਜਿਹੜੀ ਇੰਟਰਸਟਿੰਗ ਗੱਲ ਲੱਗੀ ਨਾ ਵੀ ਭੈਣ ਅੱਜ ਤੁਸੀਂ ਦੇਖ ਸਕਦੇ ਹੋ ਸਿੱਖੀ ਸਰੂਪ ਦੇ ਵਿੱਚ ਨੇ, ਤੇ ਜੇ ਇਹਨਾਂ ਦੇ ਪਿਛੋਕੜ ਦੀ ਗੱਲ ਕਰੀਏ ਤਾਂ ਇਹ ਹਿੰਦੂ ਧਰਮ ਤੋਂ ਬਿਲੋਂਗ ਕਰਦੇ ਨੇ, ਹਨਾ?
ਹਾਂਜੀ। ਹਾਂਜੀ।
ਹਿੰਦੂ ਧਰਮ ਤੋਂ ਲੈ ਕੇ ਇੱਥੇ ਤੱਕ ਕਨਵਰਟ ਹੋਣ ਦੀ ਜਿਹੜੀ ਸਟੋਰੀ, ਜਿਵੇਂ ਆਪਾਂ ਆਫ ਦਾ ਕੈਮਰਾ ਵੀ ਗੱਲ ਕਰੀ, ਉਹ ਸਾਰੀ ਕਿਵੇਂ ਪ੍ਰਭਾਵਿਤ ਹੁੰਦੇ ਹੋ?
ਪ੍ਰਭਾਵਿਤ ਤਾਂ ਮੈਂ ਬਹੁਤ ਸੀ ਜੀ। ਜਦ ਮੈਨੂੰ ਪਹਿਲਾਂ ਸਿੱਖੀ ਬਾਰੇ ਕੁਝ ਵੀ ਪਤਾ ਨਹੀਂ ਸੀ, ਮੈਨੂੰ ਤਾਂ ਸਿਰਫ ਦੋ ਧਰਮਾਂ ਬਾਰੇ ਪਤਾ ਸੀ, ਹਿੰਦੂ ਔਰ ਮੁਸਲਮਾਨ।
ਹੂੰ।
ਕਿਉਂਕਿ ਉੱਤਰਾਖੰਡ ਜ਼ਿਆਦਾ ਜਿੱਧਰ ਆਪਾਂ ਰਹਿੰਦੇ ਜੀ ਚਮੋਲੀ ਜ਼ਿਲ੍ਹੇ ਵਿੱਚ, ਉੱਥੇ ਸਿਰਫ ਸਿੱਖ ਲੋਕ ਜਾਂ ਫਿਰ ਪੰਡਿਤ ਲੋਕ ਜ਼ਿਆਦਾ ਰਹਿੰਦੇ। ਤੇ ਜਿਹੜੇ ਮੇਰੇ ਪਾਪਾ ਜੀ ਵਰਗੇ ਆ, ਡੈਡੀ ਵਰਗੇ, ਉਹ ਸਾਰੇ ਬਿਲਕੁਲ ਕੱਟੜ ਹਿੰਦੂ ਹੈ ਜੀ, ਜਨੇਊਧਾਰੀ। ਤੇ ਜਦ ਹਾਂਜੀ, ਫਿਰ ਜਦ ਆਪਾਂ ਇੱਥੇ ਦੇਹਰਾਦੂਨ ਮੈਂ ਪੜ੍ਹਦੀ ਸੀ ਜੀ, ਪੀਜੀ 'ਚ LOCKDOWN ਲੱਗਿਆ, ਆਪਾਂ ਉੱਥੇ ਬੰਦ ਰਹਿ ਗਏ, ਮਤਲਬ ਪੀਜੀ ਵਿੱਚ।
ਅੱਛਾ।
ਤੇ ਦੇਖਿਆ ਮੈਂ, ਜਦ ਦੇਖਿਆ ਕਿ ਉੱਥੇ ਲੰਗਰ ਲਾਉਂਦੇ ਸਿੱਖ ਲੋਕ, ਤਾਂ ਮੈਨੂੰ ਹੌਲੀ ਹੌਲੀ ਪਤਾ ਲੱਗਿਆ ਕਿ ਸਿੱਖ ਲੋਕ ਵੀ ਹੁੰਦੇ ਹੈ। ਫਿਰ ਮੈਂ ਉੱਥੇ ਕੋਈ ਮੈਨੂੰ ਮਿਲ ਗਏ LOCKDOWN 'ਚ, ਤਾਂ ਲੋਕ ਬਹੁਤ, ਮੈਂ ਪੁੱਛਣ ਲੱਗੀ ਕਿ ਕਿਸ ਤਰ੍ਹਾਂ ਕਿਵੇਂ ਸੇਵਾ ਕਰਦੇ ਤੁਸੀਂ। ਫਿਰ ਮੈਨੂੰ ਹੌਲੀ ਹੌਲੀ ਗੁਰੂ ਨਾਨਕ ਦੇਵ ਜੀ ਬਾਰੇ ਪਤਾ ਲੱਗਿਆ।
ਫਿਰ ਹੌਲੀ ਹੌਲੀ ਮੈਂ ਪ੍ਰਭਾਵਿਤ ਹੋ ਗਈ। ਫਿਰ 4-5 ਮਹੀਨੇ ਬਾਅਦ ਫਿਰ ਮੈਂ ਅੰਮ੍ਰਿਤ ਛਕਿਆ ਜੀ ਉੱਥੇ।
ਜੀ।
ਹਾਂਜੀ।
ਤੇ ਅੱਜ ਜੇ ਗੱਲ ਕਰੀਏ ਸਿੱਖੀ ਸਰੂਪ ਵਿੱਚ ਆਏ ਨੂੰ, ਅੰਮ੍ਰਿਤ ਛਕਣ ਨੂੰ ਕਿੰਨਾ ਸਮਾਂ ਹੋ ਗਿਆ?
ਅੰਮ੍ਰਿਤ ਛਕੇ ਨੂੰ ਮੈਨੂੰ 4 ਸਾਲ ਪੂਰੇ ਹੋਣ ਵਾਲੇ ਜੀ।
ਅੱਛਾ, ਚਲੋ ਬਹੁਤ ਵਧੀਆ ਗੱਲ ਆ ਅੱਜ ਦੇ ਟਾਈਮ ਦੇ ਵਿੱਚ ਇੰਨੀ ਵਧੀਆ ਸੋਚ ਲੈ ਕੇ ਆਉਣੇ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਸੋਸ਼ਲ ਮੀਡੀਆ ਦਾ ਟਾਈਮ ਆ, ਖਾਸ ਕਰ ਕੁੜੀਆਂ ਤੇ ਅੱਜ ਕੱਲ ਬਹੁਤ ਟੈਕਸ ਲੱਗਦੇ ਨੇ ਕਿ ਸੋਸ਼ਲ ਮੀਡੀਆ ਦੇ ਮਸ਼ਹੂਰ ਹੋਣ ਨੂੰ ਬਹੁਤ ਕੁਝ ਕਰਦੀਆਂ ਹਨਾ।
ਹਾਂਜੀ। ਹਾਂਜੀ।
ਤੁਸੀਂ ਉਹਨਾਂ ਚੀਜ਼ਾਂ ਬਾਰੇ ਕੀ ਬੋਲਣਾ ਚਾਹੋਗੇ?
ਮੈਂ ਤਾਂ ਐਂ ਬੋਲਦੀ ਜੀ, ਜਿਹੜੀ ਆਪਣੇ ਪੰਜਾਬੀ ਭੈਣ ਭਰਾ ਹੈ ਉਹ ਆਪਣਾ ਕੰਮ ਚਲਾਈਏ ਔਰ ਆਪਣੇ ਸਿੱਖੀ ਸਰੂਪ ਨੂੰ ਸਾਂਭ ਕੇ ਰੱਖੇ ਜੀ।
ਜੀ।
ਹਾਂਜੀ, ਆਪਣੇ ਇਤਿਹਾਸ ਬਾਰੇ ਪੜ੍ਹੀਏ, ਆਪਣੇ ਪੰਜਾਬ ਬਾਰੇ ਪੜ੍ਹੀਏ, ਆਪਣਾ ਪੰਜਾਬ ਸਾਂਭ ਕੇ ਰੱਖੀਏ।
ਬਿਲਕੁਲ ਭੈਣੇ, ਬਹੁਤ ਵਧੀਆ ਸੋਚ ਆ। ਤੇ ਹੁਣ ਜਿਹੜਾ ਇੱਕ ਸਵਾਲ ਹੈ ਕਿ ਤੁਸੀਂ ਤੇ ਬਾਈ ਜੀ ਇੱਕ ਦੋ ਵਾਰੀ ਜ਼ਿੰਦਗੀ 'ਚ ਕਿਵੇਂ ਆਉਂਦੇ ਹੋ, ਕਦੋਂ ਆਉਂਦੇ ਹੋ?
ਮਤਲਬ 2021 ਵਿੱਚ ਜੀ ਇਹ ਗੁਰਦੁਆਰਾ ਸਾਹਿਬ ਆਏ ਸੀ ਜੀ।
ਅੱਛਾ।
ਹਾਂਜੀ, ਤਾਂ ਮੈਂ ਵੀ ਜਦ ਦੇ ਮੈਨੂੰ ਹੌਲੀ LOCKDOWN ਦੇ ਬਾਅਦ ਪਤਾ ਲੱਗਿਆ, ਫਿਰ ਅਸੀਂ ਵੀ ਗੁਰਦੁਆਰਾ ਸਾਹਿਬ ਡੇਲੀ ਜਾਂਦੇ ਸੀ ਜੀ ਉੱਥੇ। ਫਿਰ ਹੌਲੀ ਹੌਲੀ ਉੱਥੇ ਜਿਹੜੇ ਗ੍ਰੰਥੀ ਸਿੰਘ ਸੀ, ਰਾਗੀ ਸਿੰਘ ਸੀ, ਉਹ ਜਾਣ ਪਛਾਣ ਬਣ ਗਈ। ਫਿਰ ਉਹਨਾਂ ਤੋਂ ਮੈਂ ਬਹੁਤ ਸਵਾਲ ਪੁੱਛਦੀ ਸੀ ਕਿ ਇਹ ਕਿਸ ਤਰ੍ਹਾਂ ਹੁੰਦਾ, ਇਹ ਕਿਵੇਂ ਹੁੰਦਾ। ਤੋ ਮੈਨੂੰ ਗੁਰਬਾਣੀ ਜਮਾਂ ਸਮਝ ਨਹੀਂ ਆਉਂਦੀ ਸੀ ਜੀ, ਕੀਰਤਨ ਕਰਦੇ ਸੀ ਬਿਲਕੁਲ ਸਮਝ ਨਹੀਂ ਆਉਂਦੀ ਸੀ, ਪਰ ਜਿਹੜੀ ਧੁੰਦ ਆਉਂਦੀ ਸੀ, ਜਿਹੜੀ ਤਬਲੇ ਦੀ ਆਵਾਜ਼ ਜਾਂ ਕੀਰਤਨ ਬੋਲਦੇ, ਸ਼ਬਦ ਬੋਲਦੇ ਸੀ, ਸਮਝ ਨਹੀਂ ਆਉਂਦੀ ਸੀ ਜੀ, ਪਰ ਰੂਹ ਨੂੰ ਮਤਲਬ ਬਹੁਤ ਸਕੂਨ ਮਿਲਦਾ ਸੀ।
ਹਾਂਜੀ।
ਤਾਂ ਮੈਂ ਹੌਲੀ ਹੌਲੀ ਇਹ ਸਿੰਘ ਸਾਹਿਬ ਜੀ ਆਏ ਸੀ ਜੀ ਉੱਥੇ, ਫਿਰ ਆਪਾਂ ਗੱਲਬਾਤ ਕਰੀ।
ਜੀ। ਤੇ ਉੱਥੋਂ ਫਿਰ ਕਹਿੰਦੇ ਆ ਨਾ ਵੀ ਰੱਬ ਨੇ ਬਣਾਈ ਜੋੜੀ ਤੇ ਰੱਬ ਨੇ ਬਣਾ ਕੇ ਭੇਜੀ ਹੈ।
ਹਾਂਜੀ। ਹਾਂਜੀ।
ਤੁਸੀਂ ਖੁਦ ਕਹਿੰਦੇ ਹੋ ਵੀ ਜਿਹੜੇ ਟੱਬਰ 'ਚ ਮੇਰੇ ਫਾਦਰ ਸਾਹਿਬ ਉਹਨੀ ਕੱਟੜ ਹਿੰਦੂ ਨੇ, ਫਿਰ ਉਸ ਟਾਈਮ ਉਹਨਾਂ ਨੇ ਕੀ ਕਿਹਾ ਹੋਊਗਾ ਵੀ ਜਦੋਂ ਤੁਸੀਂ ਉਹਨਾਂ ਨੂੰ ਕਿਹਾ ਵੀ ਹਾਂ ਮੈਂ ਸਿੱਖ ਧਰਮ 'ਚ ਮੈਂ ਅੰਮ੍ਰਿਤ ਛਕਣਾ, ਮੈਂ ਠੀਕ ਹੈ ਧਰਮ ਪਰਿਵਰਤਨ ਕਰਨਾ?
ਹਾਂਜੀ। ਮੈਂ ਉਹਨਾਂ ਨੂੰ ਦੱਸਿਆ ਨਹੀਂ ਜੀ।
ਅੱਛਾ।
ਹਾਂਜੀ, ਅਸੀਂ ਇੱਥੇ ਹੀ ਮਤਲਬ ਪੜ੍ਹਦੇ ਹੁੰਦੇ ਸੀ ਤੇ ਮੈਂ ਦੱਸਿਆ ਨਹੀਂ। ਜਦ ਮੈਨੂੰ ਥੋੜ੍ਹੀ ਨੌਲੇਜ ਹੋ ਗਈ, ਜਪਜੀ ਸਾਹਿਬ ਦਾ ਪਾਠ ਕਰਨ ਲੱਗੀ, ਫਿਰ ਮੈਂ ਅੰਮ੍ਰਿਤ ਛਕਿਆ ਜੀ।
ਜੀ।
ਜਦ ਮੈਨੂੰ ਮੂਲ ਮੰਤਰ ਦਾ ਪਾਠ ਯਾਦ ਹੋ ਗਿਆ, ਮੈਨੂੰ ਮਤਲਬ ਉਹਦਾ ਅਰਥ ਜਮਾਂ ਸਮਝ ਨਹੀਂ ਆਉਂਦਾ ਸੀ ਜੀ, ਬਸ ਮੈਂ ਕਰਦੀ ਸੀ ਹਿੰਦੀ ਦੇ ਗੁਟਕਾ ਸਾਹਿਬ ਤੋਂ, ਕਿਸੇ ਗੁਰਦੁਆਰਾ ਸਾਹਿਬ ਤੋਂ ਮੈਂ ਲੈਤਾ ਸੀ। ਤਾਂ ਹੌਲੀ ਹੌਲੀ ਫਿਰ ਮੈਂ ਦੱਸਿਆ ਨਹੀਂ ਜੀ ਉਹਨਾਂ ਨੂੰ, ਬਸ 4-5 ਮਹੀਨੇ ਬਾਅਦ ਪਤਾ ਲੱਗਿਆ ਜਦ ਮੈਂ ਦਸਤਾਰ ਸਜਾਉਂਦੀ ਸੀ। ਫਿਰ ਉਹਨਾਂ ਨੂੰ ਮਤਲਬ ਉਹਨਾਂ ਨੂੰ ਪਤਾ ਲੱਗਿਆ ਕਿ ਕਿਸੇ ਮਤਲਬ ਰਿਸ਼ਤੇਦਾਰਾਂ ਨੇ ਦੇਖਿਆ ਕਿ ਇਹ ਇਸ ਤਰ੍ਹਾਂ ਦਸਤਾਰ ਬੰਨ੍ਹਦੀ ਹੈ, ਪਤਾ ਨਹੀਂ ਕੀ ਹੋ ਗਿਆ। ਫਿਰ ਮੈਂ ਪਹਿਲਾਂ ਆਪਣੇ ਡੈਡੀ ਨੂੰ ਦੱਸਿਆ ਜੀ, ਪਹਿਲਾਂ ਤਾਂ ਉਹ ਬਹੁਤ ਗੁੱਸੇ ਕਰ ਗਏ, ਫਿਰ ਹੁਣ ਤਾਂ ਪੂਰੀ ਸਮਝ ਹੈ ਜੀ ਉਹਨਾਂ ਨੂੰ।
ਹੁਣ ਸਭ ਸੈੱਟ ਹੈ?
ਹਾਂਜੀ, ਪਹਿਲਾਂ ਤਾਂ ਬਹੁਤ ਵਿਰੋਧ ਕਰਿਆ ਜੀ। ਉਹ ਕਹਿੰਦੇ ਸੀ ਕਿ ਜਿਹੜੀ ਕਿਰਪਾਨ ਹੈ ਸ੍ਰੀ ਸਾਹਿਬ, ਇਹਨੂੰ ਉਤਾਰੋ, ਆਪਾਂ ਇੱਥੇ ਵਿਆਹ ਕਰਾਂਗੇ ਆਪਣਾ, ਮਤਲਬ ਆਪਣੇ ਰੀਤੀ ਰਿਵਾਜ ਨਾਲ ਰਹਾਂਗੇ, ਮਤਲਬ ਸਰਦਾਰ ਲੋਕ ਵਧੀਆ ਨਹੀਂ ਹੁੰਦੇ, ਉਹ ਐਂ ਮਾਰ ਦਿੰਦੇ।
ਜੀ।
ਬਹੁਤ ਡਰਾਵਾ ਦਿੱਤਾ ਜੀ। ਫਿਰ ਮੈਂ ਛੱਡਿਆ ਨਹੀਂ, ਮੈਂ ਹੌਸਲਾ ਨਹੀਂ ਛੱਡਿਆ। ਫਿਰ ਮੈਂ ਆਪਣੇ ਘਰੇ ਵੀ ਨਹੀਂ ਗਈ ਜੀ, ਉੱਥੇ ਹੀ ਰਹੀ।
ਜੀ।
ਫਿਰ ਬਾਅਦ 'ਚ ਜਦ ਮੇਰੇ ਡੈਡੀ ਆਏ, ਫਿਰ ਹੌਲੀ ਹੌਲੀ ਪਤਾ ਲੱਗਿਆ, ਫਿਰ ਇੱਥੇ ਵੀ ਆਏ ਜੀ ਮੇਰੇ ਸਹੁਰੇ, ਫਿਰ ਵਧੀਆ ਆਪਣਾ ਹੁਣ ਮੇਲ ਵਰਤਾਓ ਵਧੀਆ ਹੈ।
ਭੈਣੇ, ਜਦੋਂ ਤੁਸੀਂ ਹਨਾ ਮੂਲ ਮੰਤਰ ਨਾਲ ਜੁੜਦੇ ਹੋ, ਗੁਰਬਾਣੀ ਨਾਲ ਜੁੜਦੇ ਹੋ, ਉਦੋਂ ਬਾਅਦ ਦੀ ਜ਼ਿੰਦਗੀ 'ਚ ਕੀ ਕੁਛ ਅਜਿਹੇ ਫਰਕ ਹੁੰਦੇ ਨੇ?
ਹਾਂਜੀ ਹਾਂਜੀ
ਕਿਉਂਕਿ ਕਹਿੰਦੇ ਨੇ ਵੀ ਹਾਂ ਇਹ ਜਿਹੜੇ ਸ਼ਬਦ ਨੇ ਪੋਜ਼ਿਟਿਵਿਟੀ ਦਿੰਦੇ ਨੇ, ਇਹ ਸਾਡੀ ਜ਼ਿੰਦਗੀ ਨੂੰ ਬਦਲ ਦਿੰਦੇ ਨੇ, ਤੇ ਤੁਹਾਡੀ ਜ਼ਿੰਦਗੀ 'ਚ ਇਹੋ ਜਿਹੇ ਕਿਹੜੇ ਬਦਲਾਅ ਆਏ?
ਹਾਂਜੀ। ਜ਼ਿੰਦਗੀ ਤਾਂ ਬਹੁਤ ਬਦਲੀ ਜੀ। ਪਹਿਲਾਂ ਤੋਂ ਕੁਛ ਹੋਰ ਲਾਈਫ ਸੀ, ਹੁਣ ਕੁਛ ਹੋਰ ਲਾਈਫ ਹੈ। ਹੁਣ ਮਤਲਬ ਮਹਾਰਾਜ ਜੀ ਦੇ ਅੱਗੇ ਜੋ ਵੀ ਅਰਦਾਸ ਕਰਦੇ, ਜੋ ਵੀ ਮੰਗਦੇ, ਸੱਚੇ ਮਨ ਨਾਲ ਪਾਠ ਕਰਦੇ, ਸਾਰਾ ਕੁਝ ਮਿਲਦਾ ਜੀ। ਹਾਂਜੀ, ਮਹਾਰਾਜ ਜੀ ਸਭ ਕੁਝ ਦਿੰਦੇ।
ਜਿਵੇਂ ਅੱਜ ਤੁਸੀਂ ਉਰੇ ਆਪਣੀ ਕਿਰਤ ਕਮਾਈ ਕਰ ਰਹੇ ਹੋ ਹਨਾ, ਅਕਸਰ ਦੇਖਦੇ ਆ ਵੀ ਕਈ ਮੁਸ਼ਕਿਲਾਂ ਆਉਂਦੀਆਂ ਨੇ, ਤੁਹਾਨੂੰ ਆਪਣੀ ਇਹੀ ਕਮਾਈ ਕਿਰਤ ਕਰਦੇ ਹੋਏ ਕੋਈ ਮੁਸ਼ਕਿਲ ਕਿੱਦਾਂ ਦੀ ਆਈ?
ਹਾਂਜੀ ਹਾਂਜੀ।
ਜਿਵੇਂ ਆਪਣੀ ਆਫ the camera ਵੀ ਗੱਲ ਹੋ ਰਹੀ ਸੀਗੀ ਉਸ ਬਾਰੇ।
ਇੱਥੇ ਵੀਰ ਜੀ ਜਦੋਂ ਆਪਾਂ ਨਵਾਂ ਕੰਮ ਸ਼ੁਰੂ ਕਰਿਆ ਸੀ, 2 ਦਿਨ ਹੋਏ ਸੀ ਲਾ ਰਹੇ ਨੂੰ, ਤੇ ਆਪਣੇ ਇੱਥੇ ਚੌਥੀ ਜਗ੍ਹਾ ਆ ਕੇ ਰੇਹੜੀ ਲਾਈ ਇੱਥੇ।
ਜੀ। ਅੱਛਾ।
ਉੱਧਰ ਪਹਿਲਾਂ ਲੱਗਣ ਤੇ ਰੋਕ ਰਹੇ ਸੀਗੇ। ਪਹਿਲਾਂ 4 ਨੰਬਰ ਚੁੰਗੀ ਤੇ ਸ਼ੁਰੂ ਕਰਿਆ ਕੰਮ, ਸ਼ੁਰੂ ਕਰ ਲਗਾ ਰਹੇ ਸੀ ਇੱਥੇ ਰੇਹੜੀ, ਉੱਥੇ ਵੀ ਨਹੀਂ ਲੱਗਣ ਦਿੱਤੀ। ਤੇ ਮੋੜਾਂ ਬੰਨੀ ਇੱਧਰ, ਮਤਲਬ ਮੋੜ ਪੈਂਦੇ ਨੇੜੇ ਹੀ, ਉੱਧਰ ਲਾ ਰਹੇ ਸੀ, ਉੱਥੇ ਵੀ ਨਹੀਂ ਲੱਗਣ ਦਿੱਤੀ। ਜਦੋਂ ਇੱਥੇ 2 ਦਿਨ ਲਾਈ, ਇੱਥੇ ਲਿਆ ਕੇ ਮਤਲਬ 2 ਦਿਨ ਕੰਮ ਸ਼ੁਰੂ ਕਰਿਆ, ਇੱਥੇ ਵੀ ਫਿਰ ਇੱਧਰੋਂ ਰੋਕ ਰਹੇ ਸੀ ਲਾਉਣ ਤੇ, ਮਤਲਬ ਕਹਿਣ ਦਾ ਭਾਵ ਜੀ ਵੀ ਮਤਲਬ ਇੱਧਰੋਂ ਹੋ ਕੇ ਕਿਤੇ ਹੋਰ ਚਲੇ ਜਾਓ ਕਹਿੰਦੇ ਜੀ, ਐਂ ਰੋਕਦੇ ਸੀ।
ਰੋਕਣ ਦੀ ਵਜ੍ਹਾ? ਤੇ ਹੋਰ ਭਾਈ ਹੋਰ ਜਾਈਏ ਕਿੱਥੇ ਜੀ?
ਬਾਕੀ ਵਿਤਕਰਾ ਕਰਦੇ ਸੀ, ਬਸ ਜੀ ਵਿਤਕਰਾ ਕਰ ਰਹੇ ਆਪਣੇ ਕਹਿਣ ਦਾ ਭਾਵ ਪੰਜਾਬੀ ਭਾਈਆਂ ਨਾਲ ਜੀ।
ਬਈ ਇਹੀ ਗੱਲ ਜਿਵੇਂ ਹੁਣ ਤੁਸੀਂ ਕਹਿੰਦੇ ਹੋ ਵਿਤਕਰੇ ਵਾਲੀ, ਕਿਤੇ ਨਾ ਕਿਤੇ ਤੁਸੀਂ ਮੰਨਦੇ ਹੋ ਜੇ ਤੁਸੀਂ ਹੁਣ ਖੁਦ ਇਸ ਲਾਈਨ 'ਚ ਹੋ ਹਨਾ, ਜ਼ਿਆਦਾਤਰ ਆਪਾਂ ਦੇਖਦੇ ਹਾਂ ਪ੍ਰਵਾਸੀ ਭਾਈਚਾਰਾ ਜਿਹੜਾ ਉਹੀ ਇਹ ਕੰਮ ਕਰਦਾ ਹੈਗਾ। ਅੱਜ ਕੱਲ ਹੁਣ ਮੈਂ ਕੁਝ ਕਹਿਣਾ ਵੀ ਹਾਂ ਸਾਡੇ ਜਿਹੜੇ ਪੰਜਾਬੀ ਲੋਕ ਨੇ, ਪੰਜਾਬੀ ਭਾਈ ਨੇ, ਉਹਨਾਂ ਨੂੰ ਥੋੜੀ ਜਾਗਰੂਕਤਾ ਹੋ ਰਹੀ ਆ, ਉਹ ਸਮਝ ਰਹੇ ਨੇ ਵੀ ਕੋਈ ਕੰਮ ਵੱਡਾ ਛੋਟਾ ਨਹੀਂ ਹੈਗਾ। ਤੇ ਅੱਜ ਦੇ ਟਾਈਮ 'ਚ ਇਹ ਵਿਤਕਰਾ ਦੇਖਣ ਨੂੰ ਮਿਲਦਾ ਹੈਗਾ
ਹਾਂਜੀ, ਅੱਜ ਦੇ ਟਾਈਮ 'ਚ ਇਹ ਦੇਖਣ ਨੂੰ ਬਹੁਤ ਮਿਲਦਾ ਜੀ।
ਕਿਹਨਾਂ ਵੱਲੋਂ? ਆਪਦੇ ਹੀ ਕਰਦੇ ਨੇ ਜਾਂ ਫਿਰ ਦੂਏ ਕਰਦੇ ਨੇ?
ਆਪਣੀ ਕਰ ਰਹੇ ਨੇ ਪੰਜਾਬੀ ਭਾਈ ਉਹ ਕਰ ਰਹੇ ਨੇ।
ਤੇ ਜਿਹੜੇ ਆਪਦੇ ਉਹ ਕਰ ਰਹੇ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕੀ ਸੇਧ ਦਵੋਗੇ?
ਸਿਹਤ ਵੱਧ ਤੋਂ ਵੱਧ ਐਂ ਕਹਿਣਾ ਚਾਹੀਦਾ, ਆਪਣੇ ਪੰਜਾਬੀ ਭਾਈ ਕੋਈ ਵੀ ਕੰਮ ਸ਼ੁਰੂ ਕਰਦੇ, ਆਪਣਾ ਪੰਜਾਬੀ ਭਾਈ ਸ਼ੁਰੂ ਕਰਦਾ, ਉਹਨੂੰ ਸਪੋਰਟ ਕਰਨੀ ਚਾਹੀਦੀ ਹੈ ਵੱਧ ਤੋਂ ਵੱਧ ਹੀ। ਆਪਾਂ ਪ੍ਰਵਾਸੀ ਭਾਈਆਂ ਨੂੰ ਵੀ ਸਪੋਰਟ ਕਰਦੇ ਹਾਂ, ਆਪਾਂ ਕਿਸੇ ਨੂੰ ਗਲਤ ਤਾਂ ਕਹਿੰਦੇ ਨਹੀਂ ਗੇ।
ਜੀ ਬਿਲਕੁਲ।
ਫਿਰ ਆਪਣੇ ਪੰਜਾਬੀ ਭਾਈਆਂ ਦਾ ਵੀ ਧਿਆਨ ਰੱਖਣਾ ਚਾਹੀਦਾ ਨਾ ਵੀ ਆਪਣੇ ਵੀਰ ਨੇ ਕੰਮ ਸ਼ੁਰੂ ਕਰਿਆ, ਆਪਾਂ ਵੱਧ ਤੋਂ ਵੱਧ ਸਪੋਰਟ ਕਰੀਏ, ਪਰ ਸਪੋਰਟ ਮਿਲ ਨਹੀਂ ਰਹੀ ਅੱਜ ਟਾਈਮ।
ਸਭ ਤੋਂ ਵੱਡੀ ਗੱਲ, ਜਿਵੇਂ ਤੁਸੀਂ ਦੋਵਾਂ ਜੋੜੀ ਨੇ ਵਧੀਆ ਸਿੱਖੀ ਸਰੂਪ ਦੇ ਵਿੱਚ ਸਜੇ ਹੋਏ ਹੋ ਹਨਾ, ਇੱਕ ਵਧੀਆ ਮੈਸੇਜ ਵੀ ਜਾਂਦਾ ਹੈਗਾ, ਕਿਉਂਕਿ ਸੋਸ਼ਲ ਮੀਡੀਆ ਤੇ ਹੋਰ ਬਹੁਤ ਜੋੜੀਆਂ ਨੇ, ਤੁਸੀਂ ਵੀ ਦੇਖੀਆਂ ਹੋਣੀਆਂ।
ਹਾਂਜੀ,
ਸੋਸ਼ਲ ਮੀਡੀਆ ਦਾ ਟਾਈਮ ਆ ਤੇ ਸੋਸ਼ਲ ਮੀਡੀਆ ਤੇ ਅਕਸਰ ਦੇਖਦੇ ਆ ਕਿ ਕਈ ਜੋੜੀਆਂ ਸੋਸ਼ਲ ਮੀਡੀਆ ਤੇ ਆਈਆਂ, ਖਾਣਾ ਬਣਾਉਣ ਦਾ ਉਹਨਾਂ ਨੇ ਕਰਿਆ ਹਨਾ, ਬਹੁਤ ਮਸ਼ਹੂਰ ਹੋਏ। ਤੇ ਤੁਸੀਂ ਕੀ ਸੋਚ ਲੈ ਕੇ ਅੱਗੇ ਆਏ? ਤੁਸੀਂ ਦੋਵੇਂ ਅੱਜ ਇਕੱਠੇ ਉਰੇ ਖੜੇ ਹੋ।
ਅਸੀਂ ਤਾਂ ਕਿਰਤ ਦੇ ਕੰਮ ਸ਼ੁਰੂ ਕਰਿਆ ਸੀ ਵੀ ਕਿਰਤ ਕਰਨੀ ਸਰ, ਹੋਰ ਕੁਝ ਨਹੀਂ ਉਹ ਕਰਿਆ ਸੀ ਵੀ ਕਿਰਤ ਦੇ ਮੇਨ ਰੱਖਿਆ ਵੀ।
ਇੱਕ ਦੂਏ ਦਾ ਸਾਥ ਦੇਣ ਲਈ।
ਹਾਂ ਜੀ,
ਜੀ।
ਆਪਣਾ।
ਭੈਣ ਕੁਝ ਕਹਿਣਾ ਚਾਹੁੰਦੇ ਨੇ?
ਮੈਂ ਆਹੀ ਇਸ ਲਈ ਸ਼ੁਰੂ ਕਰਿਆ ਸੀ ਜੀ, ਜਿਹੜੇ ਆਪਣੇ ਮਤਲਬ ਆਪਣੀ ਜ਼ਿੰਦਗੀ ਵਧੀਆ ਗੁਜ਼ਰੇ, ਕਿਉਂਕਿ ਪਹਿਲਾਂ ਬਹੁਤ ਦਿੱਕਤਾਂ ਸੀ ਜੀ। ਜਦ ਗ੍ਰੰਥੀ ਸਿੰਘ ਦੀ ਸੇਵਾ ਕਰਦੇ ਸੀ ਗੁਰਦੁਆਰਾ ਸਾਹਿਬ ਤੋਂ ਬਹੁਤ ਦਿੱਕਤ ਪੈਂਦੀ ਸੀ ਜੀ, ਪੈਸੇ ਉਧਾਰ ਲੈਣੇ ਪੈਂਦੇ ਸੀ। ਹੁਣ ਮਹਾਰਾਜ ਜੀ ਨੇ ਇੱਕ ਮਹੀਨੇ ਤੇ ਬਹੁਤ ਕਿਰਪਾ ਕਰੀ ਜੀ।
ਬਿਲਕੁਲ, ਅਸੀਂ ਵੀ ਆਹੀ ਅਰਦਾਸ ਕਰਦੇ ਹਾਂ ਕਿ ਵਧੀਆ ਅੱਗੇ ਹੁੰਦਾ ਹੋਵੇ। ਤੇ ਅੱਗੇ ਦਾ ਜੇ ਗੱਲ ਕਰੀਏ ਵੀ ਅੱਗੇ ਦੀ ਕੀ ਸੋਚ ਆ?
ਅੱਗੇ ਦੀ ਤੇ ਜੀ ਹੌਲੀ ਹੌਲੀ ਮਹਾਰਾਜ ਜੀ ਨੇ ਆਪ ਹੀ ਸੇਵਾ ਕਰ ਲੈਣੀ।
ਜੀ, ਤੇ ਇਹ ਇੱਕ ਅਜਿਹੀ ਸ਼ਖਸੀਅਤ ਤੁਹਾਡੇ ਸਾਹਮਣੇ ਲੈ ਕੇ ਆਇਆ ਹਨਾ। ਹਰੇਕ ਕਹਿੰਦੇ ਨੇ ਵੀ ਰਸਤੇ ਤੇ ਕਈ ਕੁਝ ਅਜਿਹੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਸਿੱਖਣ ਨੂੰ ਮਿਲਦੀਆਂ, ਸਿਖਾਉਂਦੀਆਂ ਨੇ। ਹੁਣ ਜਿਵੇਂ ਆਪਾਂ ਗੱਲ ਕਰੀਏ ਭੈਣ ਦੀ ਜ਼ਿੰਦਗੀ ਦੇ ਇੱਕ ਇਨਸੀਡੈਂਟ ਨੇ, ਕਰੋਨਾ ਦੇ ਵਿੱਚ ਬਹੁਤ ਜਾਣਿਆਂ ਦੀ ਲਾਈਫ ਖਰਾਬ ਹੋਈ, ਬਹੁਤ ਮਾੜਾ ਸਮਾਂ ਆਇਆ, ਬਟ ਕਿਤੇ ਜਿਵੇਂ ਹੁਣ ਅਸੀਂ ਭੈਣ ਨੂੰ ਅੱਜ ਮਿਲੇ ਤਾਂ ਕਿਤੇ ਨਾ ਕਿਤੇ ਕਈਆਂ ਦੀ ਜ਼ਿੰਦਗੀ 'ਚ ਬਹੁਤ ਬਦਲਾਅ ਵੀ ਆਏ ਨੇ, ਕਈਆਂ ਨੂੰ ਜ਼ਿੰਦਗੀ ਰਹਿਣ ਦਾ, ਜ਼ਿੰਦਗੀ ਦਾ ਅਸਲੀ ਮਤਲਬ ਪਤਾ ਲੱਗਿਆ। ਤੇ ਮੈਂ ਆਪਣੇ ਦਰਸ਼ਕਾਂ ਨੂੰ ਵੀ ਇਹੀ ਇੱਕ ਬੇਨਤੀ ਕਰੂੰਗਾ ਕਿ ਜਿਹੜੇ ਸਾਡੇ ਆਪ ਦੇ ਨੇ ਉਹਨਾਂ ਦੀਆਂ ਲੱਤਾਂ ਨਾ ਖਿੱਚੋ, ਉਹਨਾਂ ਨੂੰ ਅੱਗੇ ਵਧਣ ਦਿਓ। ਜਿਵੇਂ ਹੁਣ ਬਾਈ ਹੋਣੀ ਤੇ ਭੈਣ ਹੋਣੀ ਨੇ, ਇਹਨਾਂ ਦੀ ਵੀ ਮਦਦ ਕਰੋ ਹਨਾ, ਕਿ ਕਿਉਂਕਿ ਆਪਣਿਆਂ ਦੀ ਸਹਾਇਤਾ ਹਮੇਸ਼ਾ ਕਰਨੀ ਚਾਹੀਦੀ ਹੈ। ਧੰਨਵਾਦ।